ਮਸਲਾ ਪੰਜਾਬ ਦਾ ਹੈ, ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ। ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ, ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੌੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ। ਬਿਲਕੁਲ ਸਾਹਿਬ, ਮੇਰਾ ਮੰਨਣਾ ਹੈ ਰੀਜਨਲ ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਹਿਬ, ਖਾਸ ਤੌਰ ਤੇ ਇੱਕ ਇਹੋ ਜਿਹਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ, ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀ ਹਾਂ। ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ, ਉਹਨਾਂ ਦੇ ਕੰਮ ਸਾਰੇ ਅਸੀਂ ਮੈਜੋਰਿਟੀ ਵਾਂਗੂ ਕਰਦੇ ਹਾਂ, ਬਟ ਸਾਡੇ ਜੇ ਅੰਦਰ ਜਿਸ ਤਰ੍ਹਾਂ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ, ਉੱਥੇ ਖਾਸ ਤੌਰ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਕਸ਼ਮ ਪਾਰਟੀ ਹੋਵੇ, ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜਾਵੇ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ ਨਹੀਂ।
सर, अकाली दल के साथ टाई अप की बातचीत काफी लंबे समय से चल रही है। परनीत कौर ने भी अभी स्टेटमेंट दी है। किस तरह से देखते हैं, ये जल्द ऐलान होगा, ऐलान होगा, अलायंस हो रहा है, नहीं हो रहा है?
ਕਹਿੰਦੇ 10 ਤਰੀਕ ਨੂੰ ਨੱਡਾ ਸਾਹਿਬ ਸ਼ਾਇਦ ਆ ਰਹੇ ਆ, ਬਾਦਲ ਪਿੰਡ, ਜਦੋਂ ਇੱਕ ਸਾਲ ਪੂਰਾ ਹੋ ਰਿਹਾ ਤੇ ਉੱਥੇ ਅਨਾਉਂਸਮੈਂਟ ਸ਼ਾਇਦ ਹੋ ਜੇ।
ਹਾਂ, ਇਹ ਵੀ ਥੋੜਾ ਕਨਫਰਮ ਕਰ ਦਿਓ, ਅਮਿਤ ਸ਼ਾਹ, ਜੇਪੀ ਨੱਡਾ ਆ ਰਹੇ ਨੇ, ਬਾਦਲ ਪਿੰਡ ਆ ਰਹੇ ਨੇ, ਕੋਈ ਇਹਨਾਂ ਤੋਂ ਆ ਰਹੇ ਨੇ?
ਦੇਖੋ ਸਾਹਿਬ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ, ਤੁਸੀਂ ਹਰੇਕ ਪੋਲੀਟੀਕਲ ਪਾਰਟੀ ਦੀ ਉਹਨਾਂ ਦੀ ਕਵਰੇਜ ਕਰਦੇ ਹੋ, ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ, that means ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਾਹਿਬ। 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰਦਾ ਨਹੀਂ, ਨਾ ਹੀ ਮੈਂ ਕੋਈ ਇਹਦਾ ਦੇਖਦਾ, ਪਰ ਜਿਹੜੇ ਹਾਲਾਤ ਹੈ, ਤੁਸੀਂ you are a better observer, ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਪਰ ਬੀਜੇਪੀ ਆਪਣੇ ਸਤਰ ਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ, ਪੂਰੀ ਤਾਕਤ ਅਸੀਂ ਝੋਂਕ ਰਹੇ ਹਾਂ।
ਸਰ, ਕੀ ਲੱਗਦਾ ਹੈ, ਇਨ ਕੇਸ ਅਗਰ ਹੁੰਦਾ ਹੈ, ਅਲਾਇੰਸ ਹੁੰਦਾ ਹੈ, ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ?
ਇਹ ਲੋਕਾਂ ਨੇ ਫੈਸਲਾ ਕਰਨਾ ਜੀ। ਬੈਨੀਫੀਸ਼ੀਅਲ, ਨਾਨ ਬੈਨੀਫੀਸ਼ੀਅਲ, ਮਸਲਾ ਪੰਜਾਬ ਦਾ ਹੈ, ਕਿਸੇ ਇੱਕ ਬੀਜੇਪੀ ਦੇ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ। ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ, ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੌੜਾ ਉਹਦੇ ਨਾਲ ਮਜ਼ਬੂਤ ਹੈ ਲੋਕਤੰਤਰ ਤੇ। ਆਪੋਜੀਸ਼ਨ ਜਿਹਨੂੰ ਇੱਕ ਰੋਲ ਸੀਗਾ, ਇਹ ਵਾਚ ਡੌਗ, ਇਹ ਵਾਚਮੈਨ ਜਾਂ ਚੌਕੀਦਾਰ ਕਹਿ ਲਓ, ਉਹਨੂੰ ਕੁਝ ਕਹਿ ਲਓ, ਉਹ ਤਾਂ ਚੋਰਾਂ ਨਾਲ ਰਲੇ ਬੈਠੇ ਸਭ, ਇੱਕ ਮਿਲ ਜੁਲ ਕੇ ਖੇਡ ਖੇਡ ਰਹੇ, ਤੇ ਉਹਦੇ ਨਾਲ ਉਹਦੇ ਬਾਅਦ ਹੁਣ ਲੋਕਾਂ ਨੂੰ ਇੱਕ ਆਲਟਰਨੇਟਿਵ ਚਾਹੀਦਾ, ਉਹ ਆਲਟਰਨੇਟਿਵ ਲੈ ਕੇ ਅਸੀਂ ਤਾਂ ਤਿਆਰੀ ਪੂਰੀ 13 ਸੀਟਾਂ ਦੀ ਕਰੀ ਬੈਠੇ। ਜੀ ਜੀ ਸਰ, ਜੀ ਨਿਬਰ ਸਾਹਿਬ।
आपने बोला था कि पंजाब के लिए रीजनल पार्टी जो है अकाली दल, उसको स्ट्रॉन्ग करना, स्ट्रेंथन करना जरूरी है। Do you still stand by that statement?
ਬਿਲਕੁਲ ਸਾਹਿਬ, ਮੇਰਾ ਮੰਨਣਾ ਹੈ ਰੀਜਨਲ ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਹਿਬ, ਖਾਸ ਤੌਰ ਤੇ ਇੱਕ ਇਹੋ ਜਿਹਾ ਸੂਬਾ ਜਿਹਦੇ ਵਿੱਚ ਸੋ ਕਾਲਡ ਜਿਹਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ, ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀ ਹਾਂ, ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ, ਉਹਨਾਂ ਦੇ ਕੰਮ ਸਾਰੇ ਅਸੀਂ ਮੈਜੋਰਿਟੀ ਵਾਂਗੂ ਕਰਦੇ ਹਾਂ, ਬਟ ਸਾਡੇ ਜੇ ਅੰਦਰ ਜਿਸ ਤਰ੍ਹਾਂ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ, ਉੱਥੇ ਖਾਸ ਤੌਰ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਕਸ਼ਮ ਪਾਰਟੀ ਹੋਵੇ, ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜਾਏ ਵੀ ਸਾਡੀ ਗੱਲ ਰੱਖਣ ਵਾਲਾ ਕੋਈ ਹੈ ਨਹੀਂ। ਜੀ ਸਰ।
ਜਾਖੜ ਸਾਹਿਬ, ਤੁਸੀਂ ਅੱਜ ਨਾ ਗਾਰੰਟੀ ਦਿੱਤੀ ਆ ਵੀ ਮੋਦੀ ਦੀ ਗਾਰੰਟੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ 2 ਦਿਨ ਪਹਿਲਾਂ ਇਹ ਕਿਹਾ ਕਿ ਜਿਹੜੀਆਂ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਸਾਰੀਆਂ ਪਾਰਟੀਆਂ ਹੁਣ ਗਾਰੰਟੀ ਦੇਣ ਲੱਗ ਪਈਆਂ, ਖਾਸ ਕਰਕੇ ਉਹਨਾਂ ਦੇ ਪ੍ਰਧਾਨ ਮੰਤਰੀ ਪਰ ਕਈ ਤਰ੍ਹਾਂ ਦੇ ਜਿਹੜੇ ਤੰਜ ਆ ਉਹ ਕਸੇ। ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਡਾਕੂਮੈਂਟਸ ਨੇ ਆ, ਜਿਹੜੀਆਂ ਗਾਰੰਟੀਆਂ ਵਾਲੇ ਜਾਂ ਚੋਣ ਮੈਨੀਫੈਸਟੋ ਹੁੰਦੇ ਆ, ਇਹ ਲੀਗਲ ਡਾਕੂਮੈਂਟਸ ਬਣਨਾ ਚਾਹੀਦਾ ਤਾਂ ਕਿ ਝੂਠੇ ਵਾਅਦੇ, ਝੂਠੀਆਂ ਗਾਰੰਟੀਆਂ ਨਾ ਹੋ ਸਕੇ, ਕਿਉਂਕਿ ਤੁਹਾਡੀ ਪਾਰਟੀ ਨੇ ਪਹਿਲਾਂ ਪ੍ਰਧਾਨ ਮੰਤਰੀ ਨੇ 1 ਕਰੋੜ ਨੌਕਰੀਆਂ ਦੇਣ ਦੀ ਵੀ ਗੱਲ ਕਹੀ ਸੀ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਵੀ ਗੱਲ ਕਹੀ ਸੀ ਤੇ ਐਮਐਸਪੀ ਦੇਣ ਦੀ ਵੀ ਗੱਲ ਕਹੀ ਸੀ ਜਦੋਂ 2014 ਦੇ ਵਿੱਚ ਪਹਿਲੀ ਵਾਰੀ ਤੁਹਾਡੀ ਸਰਕਾਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ। ਤੁਸੀਂ ਇਹ ਸਹਿਮਤ ਆ ਵੀ ਕਿ ਜਿਹੜਾ ਇਹ ਆ ਲੀਗਲ ਡਾਕੂਮੈਂਟਸ ਹੋਣਾ ਚਾਹੀਦਾ ਹੈ, ਜੇਕਰ ਉਹਦੀ ਪਾਰਟੀ ਨਹੀਂ ਵਾਅਦੇ ਪੂਰੇ ਕਰਦੀ ਉਹਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ?
ਦੇਖੋ, ਇਹਦੇ ਵਿੱਚ ਬਹੁਤ ਸਾਰੀ ਵਾਰੀ ਸੁਪਰੀਮ ਕੋਰਟ 'ਚ ਵੀ ਗਏ ਹੈ, ਇਲੈਕਸ਼ਨ ਕਮਿਸ਼ਨ ਕੋਲ ਆ ਮਸਲਾ ਗਿਆ, ਉਹਨਾਂ ਨੇ ਕਿਹਾ ਕੰਮ ਸਾਡਾ ਨਹੀਂ ਹੈ, ਪਾਰਲੀਮੈਂਟ ਨੇ ਕਰਨਾ ਹੈ। ਸੁਪਰੀਮ ਕੋਰਟ 'ਚ ਵੀ ਆ ਗੱਲ ਗਈ ਹੈ। ਇਹਦੇ ਵਾਸਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਜਿਹੜੇ ਲੋਕ ਆਹ ਸਵਾਲ ਉਠਾ ਰਹੇ ਹੈ ਉਹ ਆਪਣੇ ਅੰਦਰ ਝਾਤੀ ਮਾਰ ਕੇ ਤਾਂ ਦੇਖਣ ਸਾਹਿਬ। ਕੱਲ੍ਹ ਹੀ ਚੀਮਾ ਸਾਹਿਬ ਦੀ ਮੈਂ ਮਾਫੀ ਸੁਣ ਰਿਹਾ ਸੀ, ਨਹੀਂ ਕਹਿੰਦਾ ਸੀ 1000 ਰੁਪਈਆ ਜਿਹੜਾ ਦੇਣਾ ਸੀ ਮਹਿਲਾਵਾਂ ਨੂੰ, ਤਾਂ ਅੱਜ ਖਾਸ ਤੌਰ ਤੇ ਜਦੋਂ ਅੱਜ ਇੱਕ ਵੂਮਨਸ ਡੇ ਮਨਾ ਰਿਹਾ ਹੈ, ਸਾਰਾ ਵਰਲਡ ਮਨਾ ਰਿਹਾ ਹੈ, ਉਸ ਦਿਨ ਤੋਂ ਪਹਿਲਾਂ ਇੱਕ ਦਿਨ ਉਹਨਾਂ ਦੇ ਇਸ ਕਿਸਮ ਦੇ ਬਿਆਨ ਆਣਾ ਦਰਸਾ ਰਿਹਾ ਵੀ ਇਹ ਕਿੰਨੇ ਸੀਰੀਅਸ ਹੈ। ਮੈਂ ਸਮਝਦਾ ਵੀ ਛੋਟੇ ਛੋਟੇ ਪਹਿਲਾਂ ਬੰਦਾ ਕਦਮ ਚੱਕਦਾ ਭੱਜਣ ਤੋਂ ਪਹਿਲਾਂ। ਭਗਵੰਤ ਮਾਨ ਜੀ ਇੰਨਾ ਹੀ ਕਰ ਲੈਣ ਵੀ ਵਿਧਾਨ ਸਭਾ ਦੀ ਗਰਿਮਾ ਤਾਂ ਬਣਾ ਕੇ ਰੱਖਾਂਗੇ, ਇਹਦਾ ਹੀ ਕੋਈ ਕਾਨੂੰਨ ਬਣਾ ਲੈਣ ਵੀ whosoever misbehaves in the house, unbecoming of a parliamentarian, ਉਹਨੂੰ ਛੇਕਿਆ ਜਾਵੇ, ਮੁੜ ਕੇ ਇਲੈਕਸ਼ਨ ਨਾ ਲੜ ਸਕੇ। ਇਹਦਾ ਹੀ ਕੋਈ ਕਾਨੂੰਨ ਬਣਾ ਲਈਏ ਤਾਂ ਵੀ ਮੈਂ ਸਮਝਦਾ ਲੋਕਤੰਤਰ ਬਚ ਜੂਗਾ ਸਭ।